ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੋ ਰਿਹਾ ਸੱਤ ਚਾਲੀ ਦਾ ਟਾਈਮ ਹੋ ਗਿਆ, ਸੱਤ ਵੱਜ ਕੇ ਚਾਲੀ ਮਿੰਟ ਹੋ ਗਏ ਤੇ ਬਾਹਰ ਤਾਂ ਕੰਮ ਚੱਲ ਹੀ ਰਿਹਾ ਜੋਰਾਂ ਤੇ। ਕਿਚਨ 'ਚ ਵੀ ਮੈਂ ਪੂਰਾ ਖਲਾਰਾ ਪਾਇਆ ਹੋਇਆ। ਇੱਧਰ ਬਣਾਈ ਸੀ ਦੇਗ, ਕਿਉਂਕਿ ਉਹ ਅੱਜ ਟੂਰਨਾਮੈਂਟ ਸ਼ੁਰੂ ਕਰਨਾ ਦਵਿੰਦਰ ਨੇ, ਤੇ ਸ਼ੁਰੂ ਕਰਨ ਤੋਂ ਪਹਿਲਾਂ ਫਿਰ ਦੇਗ ਅਰਦਾਸ ਕਰਦੇ ਨੇ ਹਨਾ, ਦੇਗ ਵੰਡੀ ਜਾਂਦੀ ਹੈ, ਉਸ ਕਰਕੇ ਬਣਾਈ ਸੀ ਦੇਗ, ਹੁਣ ਲੈ ਕੇ ਜਾਣਗੇ। ਦੁੱਧ ਆਇਆ ਸੀ, ਦੁੱਧ ਗਰਮ ਕਰਨਾ ਰੱਖਤਾ, ਮੱਖਣ ਬਣਾਇਆ ਸੀ, ਮੱਖਣ ਨਾਲ ਦੀ ਨਾਲ ਗਰਮ ਕਰਨਾ ਰੱਖਤਾ। ਇੱਧਰ ਭਾਂਡੇ ਭੁੰਡੇ ਮਾਂਜਣ ਵਾਲੇ ਪਏ ਨੇ, ਹਜੇ ਮੇਰੇ ਮਾਂਜਦੀ ਆ। ਆਹ ਕੰਮ ਕੀਤਾ ਹੁਣ ਤੱਕ, ਨਹਾਉਣ ਦਾ ਕੰਮ ਵੀ ਹੋ ਗਿਆ, ਕਿਉਂਕਿ ਦੇਗ ਤਾਂ ਫਿਰ ਨਹਾ ਕੇ ਬਣਾਉਣੀ ਸੀਗੀ। ਬਾਹਰ ਬਣ ਰਹੇ ਨੇ ਬ੍ਰੇਕਫਾਸਟ ਵਿੱਚ ਪਰੌਂਠੇ ਸਾਰਿਆਂ ਵਾਸਤੇ, ਪਰ ਮੈਂ ਨਹੀਂ ਖਾਊਂਗੀ। ਮੈਂ ਆਪਦਾ ਬ੍ਰੇਕਫਾਸਟ ਕੁਛ ਸੋਚ ਰਹੀ ਹਾਂ ਕੀ ਕਰਾਂ, ਸੋਚ ਰਹੀ ਹਾਂ ਸੈਂਡਵਿਚ ਬਣਾ ਲੈਂਦੀ ਹਾਂ, ਸਬਜ਼ੀ ਵਾਲੇ ਸੈਂਡਵਿਚ, ਸਬਜ਼ੀਆਂ ਚੌਪ ਕਰ ਦੂੰ ਉਹਦੇ ਵਾਸਤੇ। ਅਤੇ ਲੰਚ ਵਾਸਤੇ ਮੈਂ ਕੋਈ ਸਬਜ਼ੀ ਸੁਬਜ਼ੀ ਨਹੀਂ ਬਣਾਉਂਗੀ, ਬਾਹਰ ਸਬਜ਼ੀ ਬਣੂਗੀ ਅੱਜ ਇੱਕ ਦਿਨ ਉਹੀ ਖਾ ਲੂੰਗੀ, ਇਕੱਲਾ ਫੁਲਕਾ ਬਣਾ ਲੂੰ ਦੁਪਹਿਰੇ ਆਪਦਾ। ਅਤੇ ਲੰਚ ਲਈ ਕੁਛ ਨਹੀਂ ਕਰਨਾ, ਮੈਂ ਫਰੀ ਹਾਂ ਬਸ। ਬਾਹਰਲਾ ਮਾਹੌਲ ਵੀ ਤੁਹਾਨੂੰ ਦਿਖਾਉਂਦੇ ਵੀ ਕੀ ਕੁਛ ਚੱਲ ਰਿਹਾ ਹੈਗਾ। ਪਾਣੀ ਪੀ ਲਈਏ ਪਾਣੀ। ਤੁਸੀਂ ਕਹੋਗੇ ਵੀ ਜਦੋਂ ਵੀਡੀਓ 'ਚ ਕਰਦੀ ਔਨ ਕੈਮਰਾ ਨਾਲ ਦੀ ਨਾਲ ਪਾਣੀ ਦਾ ਗਲਾਸ ਲੈ ਕੇ ਖੜ੍ਹ ਜਾਂਦੀ, ਪਾਣੀ ਮੇਰਾ ਚੱਲੀ ਜਾਂਦਾ ਹੁੰਦਾ। ਪਿਆਜ਼ ਮੈਂ ਛਿੱਲ ਕੇ ਰੱਖਤੇ, ਕਿਉਂਕਿ ਕੁਕਿੰਗ ਤਾਂ ਮੈਂ ਅੰਦਰ ਥੋੜ੍ਹੀ ਬਹੁਤੀ ਕਰਿਆ ਕਰੂੰ, ਮੈਨੂੰ ਪਿਆਜ਼ ਚਾਹੀਦੇ ਹੋਇਆ ਕਰਨਗੇ। ਪਿਆਜ਼ ਮੈਂ ਛਿੱਲ ਲਏ, ਵਾਸ਼ ਕਰਕੇ ਡੱਬੇ 'ਚ ਪਾਤੇ, ਇਹਨਾਂ ਨੂੰ ਰੱਖ ਦੂੰਗੀ ਹੁਣ ਫਰਿੱਜ ਵਿੱਚ।
ਔਰ ਇੱਧਰ ਬੀਬੀਆਂ ਬਣਾ ਰਹੀਆਂ ਸੀ ਪ੍ਰਸ਼ਾਦੇ। ਇਹ ਤਾਂ ਹਾਲੇ ਬ੍ਰੇਕਫਾਸਟ ਬਣ ਰਿਹਾ ਸੀ, ਯਾਨੀ ਦਾਲ ਵਾਲੇ ਪਰੌਂਠੇ ਜਾਂ ਦਾਲ ਵਾਲੇ ਰੋਟੀਆਂ ਕਹਿ ਸਕਦੇ। ਇੱਕ ਵਾਰ ਜਿਨ੍ਹਾਂ ਨੇ ਬ੍ਰੇਕਫਾਸਟ ਕਰਨਾ ਸੀ ਉਹਨਾਂ ਲਈ ਬਣ ਰਹੇ ਸੀ ਇਹ ਦਾਲ ਵਾਲੇ ਪਰੌਂਠੇ। ਅਤੇ ਉਸ ਤੋਂ ਬਾਅਦ ਫਿਰ ਲੰਚ ਲਈ ਸਿੰਪਲ ਰੋਟੀਆਂ ਬਣਨਗੀਆਂ। ਇੱਕ ਵਾਰ ਤਾਂ ਬ੍ਰੇਕਫਾਸਟ ਦੀ ਤਿਆਰੀ ਹੋ ਰਹੀ ਸੀਗੀ। ਬਹੁਤ ਬਹੁਤ ਕੰਮ ਕਰਦੇ, ਸਾਰਾ ਦਿਨ ਲੱਗੀਆਂ ਰਹਿੰਦੀਆਂ ਬੀਬੀਆਂ ਇਹ।
ਇੱਧਰ ਕਰ ਲਿਆ ਮੈਂ ਸੈਂਡਵਿਚ ਲਈ ਸਬਜ਼ੀਆਂ ਤਿਆਰ, ਪਿਆਜ਼, ਸ਼ਿਮਲਾ ਮਿਰਚ, ਟਮਾਟਰ ਐਂਡ ਕੋਰਨਸ ਬਸ ਹੈ ਨਾ। ਜੋ ਚੀਜ਼ਾਂ ਮੇਰੇ ਫਰਿੱਜ ਵਿੱਚ ਹਰ ਵਕਤ ਹੁੰਦੀਆਂ ਬਸ ਮੈਂ ਉਹੀ ਐਡ ਕਰਦਾ, ਕੋਈ ਸਪੈਸ਼ਲ ਚੀਜ਼ ਕੁਛ ਵੀ ਨਹੀਂ ਹੁੰਦੀ।
ਇੱਧਰ ਤਿਆਰ ਕਰ ਲਿਆ ਸੀ ਆਪਣਾ ਬ੍ਰੇਕਫਾਸਟ, ਸਬਜ਼ੀਆਂ ਵਾਲਾ ਸੈਂਡਵਿਚ। ਬ੍ਰੈਡ ਖਾਣੇ ਮਾੜੀ ਗੱਲ ਨਹੀਂ, ਇੱਕ ਤਾਂ ਰੋਜ਼ ਬ੍ਰੈਡ ਖਾਣੇ ਚੰਗੇ ਨਹੀਂ ਹੈਗੇ, ਇੱਕ ਵਿੱਚ ਸਬਜ਼ੀਆਂ ਜਦੋਂ ਆਪਾਂ ਘੱਟ ਪਾਉਂਦੇ ਫਿਰ ਉਹ ਕਿਸੇ ਕੰਮ ਦਾ ਨਹੀਂ ਹੁੰਦਾ ਸੈਂਡਵਿਚ। ਸਬਜ਼ੀਆਂ ਹਮੇਸ਼ਾ ਜ਼ਿਆਦਾ ਰੱਖੋ ਸਬ ਸੈਂਡਵਿਚ ਵਿੱਚ। ਮੈਂ ਪੂਰਾ ਸਬਜ਼ੀਆਂ ਨਾਲ ਭਰ ਕੇ ਫਿਰ ਬਣਾਉਣੀ ਬਣਾਉਣੀ ਹੁੰਦੀ, ਸਬਜ਼ੀਆਂ ਦੀ ਮਾਤਰਾ ਜ਼ਿਆਦਾ ਹੋਵੇ। ਨਾਲ ਕੌਫੀ ਕਰ ਲਈ ਸੀ ਮੈਂ ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਡਸਟਿੰਗ ਵੱਲ, ਕਿਉਂਕਿ ਅੱਜ ਮੈਨੂੰ ਕੁਕਿੰਗ ਦਾ ਕੋਈ ਕੰਮ ਹੈ ਨਹੀਂ ਸੀ, ਮੈਨੂੰ ਕੋਈ ਫਿਕਰ ਨਹੀਂ ਸੀਗਾ ਰੋਟੀ ਟੁੱਕ ਦਾ। ਵਿਹਲੀ ਹਾਂ ਹੁਣ ਮੈਂ ਜਮਾਂ, ਬਸ ਮੈਂ ਜੋ ਮੇਰਾ ਦਿਲ ਕਰਿਆ ਕਰੂ ਆਪਦੇ ਖਾਣ ਨੂੰ ਮੈਂ ਕੁਛ ਬਣਾਉਣਾ ਹੁੰਦਾ ਬਣਾ ਲੈਂਦੀ ਹੁੰਦੀ। ਜਿਵੇਂ ਬ੍ਰੇਕਫਾਸਟ ਚਲੋ ਬਾਹਰ ਵੀ ਬਣ ਰਹੇ ਸੀ, ਰੋਟੀਆਂ ਦਾਲ ਵਾਲੇ ਪਰੌਂਠੇ ਬਣ ਰਹੇ ਸੀ, ਪਰ ਮੈਂ ਨਹੀਂ ਖਾਣੇ ਸੀ। ਮੈਂ ਬ੍ਰੇਕਫਾਸਟ ਮੈਂ ਆਪਣਾ ਜੋ ਮੈਂ ਕਰਦੀ ਹਾਂ ਮੈਂ ਉਹੀ ਕਰਿਆ ਕਰੂੰਗੀ। ਅਤੇ ਲੰਚ ਵਿੱਚ ਦੇਖ ਲੂੰਗੀ ਜੋ ਬਣੂਗਾ ਬਾਹਰ ਮੈਂ ਉਹ ਖਾ ਲੂੰਗੀ। ਅਤੇ ਹੁਣ ਮੈਂ ਲੱਗ ਗਈ ਸੀ ਡਸਟਿੰਗ ਵੱਲ। ਜਿਵੇਂ ਟਾਈਮ ਇਹੋ ਜਿਹਾ ਆ ਗਿਆ ਗਰਮੀ ਦਾ, ਹੁਣ ਚਲੋ ਇੰਨੀ ਗਰਮੀ ਤਾਂ ਨਹੀਂ ਪਰ ਫਿਰ ਵੀ ਮੌਸਮ ਕਾਫੀ ਚੇਂਜ ਹੋ ਗਿਆ, ਬਹੁਤ ਡਸਟ ਆਉਂਦੀ ਹੈ, ਬਹੁਤ ਡਸਟ ਆਉਂਦੀ ਹੈ। ਸਾਹਮਣੇ ਸਾਹਮਣੇ ਤਾਂ ਐਂਟਰੈਂਸ ਡੋਰ ਡੋਰ 'ਤੇ ਅਤੇ ਆਹ ਵਾਲੇ ਟੇਬਲ 'ਤੇ ਤਾਂ ਇੰਨੀ ਜ਼ਿਆਦਾ ਡਸਟ ਆਉਂਦੀ ਕਿ ਸਫਾਈ ਰੋਜ਼ ਕਰ ਲਓ ਉਨੀ ਥੋੜ੍ਹੀ। ਦਿਨ 'ਚ ਜੇ ਦੋ ਵਾਰ ਡਸਟਿੰਗ ਕਰੀਏ ਨਾ, ਦੂਜੀ ਵਾਰ ਵੀ ਐਂ ਲੱਗੂ ਵੀ ਸਵੇਰੇ ਤਾਂ ਕਰੀ ਸੀ, ਹੁਣ ਫੇਰ ਮਿੱਟੀ ਕਿੱਥੋਂ ਆ ਗਈ। ਉਹ ਦੂਜੀ ਵਾਰ ਵੀ ਐਂ ਲੱਗੂ ਵੀ ਜਿਵੇਂ ਕਰੀ ਨਹੀਂ ਹੁੰਦੀ ਹੈਗੀ, ਇੰਨੀ ਡਸਟ ਆ ਜਾਂਦੀ ਹੈਗੀ। ਉਹ ਤਾਂ ਚਲੋ ਇੱਕ ਦਿਨ 'ਚ ਇੱਕ ਵਾਰੀ ਹੁੰਦੀ ਹੈ, ਕਦੇ ਕਦੇ ਇੱਕ ਦਿਨ ਛੱਡਿਆ ਵੀ ਜਾਂਦਾ। ਹੁਣ ਸਾਰਾ ਦਿਨ ਤਾਂ ਖੱਪਿਆ ਨਹੀਂ ਜਾਂਦਾ, ਕਦੇ ਕਦੇ ਕੰਮ ਜ਼ਿਆਦਾ ਹੁੰਦਾ, ਕਦੇ ਘੱਟ ਹੁੰਦਾ। ਜਿਵੇਂ ਅੱਜ ਮੇਰੇ ਕੋਲ ਕੱਪੜੇ ਹੈ ਨਹੀਂ ਸੀ, ਚੱਲ ਜਿਸ ਦਿਨ ਕੱਪੜੇ ਹੁੰਦੇ ਨੇ ਫਿਰ ਡਸਟਿੰਗ ਡੁਸਟਿੰਗ ਬਿਲਕੁਲ ਵੀ ਨਹੀਂ ਹੁੰਦੀ ਉਸ ਦਿਨ। ਅੱਛਾ, ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਕਹਿੰਦੇ ਵੀ ਤੁਸੀਂ ਇੰਨਾ ਕੰਮ ਕਰਦੇ ਹੋ, ਤੁਸੀਂ ਥੱਕਦੇ ਨਹੀਂ? ਕਹਿੰਦੇ ਮੈਂ ਤਾਂ ਥੱਕ ਜਾਂਦੀ ਹਾਂ। ਸ਼ੁਰੂ ਸ਼ੁਰੂ 'ਚ ਹੁੰਦਾ ਸੀ ਕਿ ਥੱਕ ਜਾਈਦਾ ਸੀਗਾ, ਫਿਰ ਜਦੋਂ ਆਪਾਂ ਕੰਮ ਕਰਨ ਲੱਗ ਜਾਂਦੇ ਆਂਗੇ, ਇੱਕ ਤਾਂ ਆਪਣਾ ਉਹ ਕੰਮ ਵਿੱਚ ਇੰਟਰਸਟ ਹੁੰਦਾ, ਆਪਾਂ ਨੂੰ ਵਧੀਆ ਲੱਗਦਾ ਕੰਮ ਕਰਨਾ, ਹੈ ਨਾ, ਵੀ ਹਰ ਇੱਕ ਚੀਜ਼ ਮੈਂ ਸਾਫ਼ ਰੱਖਾਂ, ਔਰਗਨਾਈਜ਼ ਰੱਖਾਂ। ਫਿਰ ਕੰਮ ਕਰਨ ਦੇ ਨਾਲ ਨਾਲ ਆਪਣਾ ਸਟੈਮੀਨਾ ਵੀ ਕੰਮ ਕਰਨ ਦਾ ਵਧੀ ਜਾਂਦਾ ਹੁੰਦਾ ਗਾ। ਜਿਵੇਂ ਸ਼ੁਰੂ 'ਚ ਆਪਾਂ ਪੰਦਰਾਂ ਵੀਹ ਮਿੰਟ ਤੋਂ ਆ ਸ਼ੁਰੂ ਕਰੀਏ, ਜੇ ਪੰਦਰਾਂ ਵੀਹ ਮਿੰਟ ਆਪਾਂ ਡੇਲੀ ਆਪਣੀ ਆਦਤ ਬਣਾ ਲਈ ਵੀ ਪੰਦਰਾਂ ਵੀਹ ਮਿੰਟ ਮੈਂ ਡਸਟਿੰਗ ਨੂੰ, ਘਰ ਦੀ ਸੈਟਿੰਗ ਨੂੰ, ਸਾਫ਼ ਸਫਾਈ ਨੂੰ ਦੇਣੇ ਦੇਣੇ ਨੇ। ਫਿਰ ਤੁਸੀਂ ਦੇਖੋਗੇ ਕੁਛ ਦਿਨਾਂ ਬਾਅਦ ਤੁਹਾਡਾ ਦਿਲ ਕਰੂ ਮੈਂ ਹੋਰ ਕਰਾਂ, ਦਸ ਮਿੰਟ ਪੰਦਰਾਂ ਮਿੰਟ ਮੈਂ ਸਾਫ਼ ਸਫਾਈ ਹੋਰ ਕਰਾਂ। ਉਹ ਆਪਣਾ ਸਟੈਮੀਨਾ ਹੌਲੀ ਹੌਲੀ ਵਧੀ ਜਾਂਦਾ ਹੁੰਦਾ। ਬਾਕੀ ਕੰਮ 'ਚ ਆਪਣਾ ਇੰਟਰਸਟ ਹੁੰਦਾ। ਮੈਨੂੰ cleaning ਕਰਨੀ ਅਤੇ ਕੁਕਿੰਗ ਕਰਨੀ ਬਹੁਤ ਜ਼ਿਆਦਾ ਵਧੀਆ ਲੱਗਦੀ, ਘਰ ਦੀ ਸਾਫ਼ ਸਫਾਈ ਕਰਨੀ, ਘਰ ਨੂੰ ਔਰਗਨਾਈਜ਼ਡ ਰੱਖਣਾ। ਹੁਣ ਘਰ 'ਚ ਸਾਡੇ ਸਿਰਫ ਇਹ ਮੇਰੀ ਜ਼ਿੰਮੇਵਾਰੀ ਆ ਕਿ ਜਿਹੜੀ ਚੀਜ਼ ਜਿਹਨੇ ਰੱਖਤੀ ਰੱਖਤੀ, ਚੱਕਣੀ ਉੱਥੋਂ ਮੈਂ ਆ। ਯੂਜ਼ ਚੀਜ਼ ਕਰਕੇ, ਸੋਰੀ, ਚੀਜ਼ ਯੂਜ਼ ਕਰਕੇ ਉਹਨਾਂ ਨੇ ਥਾਂ ਸਿਰ ਰੱਖਣੀ ਨਹੀਂ ਵਾਪਸ, ਚੱਕਣੀ ਕਿਤੋਂ ਆ, ਰੱਖਣੀ ਕਿਤੇ ਆ, ਹੈ ਨਾ ਉਹ। ਪਰ ਫਿਰ ਉਹ ਚੀਜ਼ ਨੂੰ ਉਹ ਜਗ੍ਹਾ ਤੋਂ ਚੱਕ ਕੇ ਉਹਦੀ ਪ੍ਰੋਪਰ ਪਲੇਸ 'ਤੇ ਮੈਂ ਰੱਖਣਾ ਹੁੰਦਾ ਗਾ। ਇਸ ਤਰ੍ਹਾਂ ਘਰ ਵਿੱਚ ਕੋਪਰੇਸ਼ਨ ਵੀ ਬਹੁਤ ਚਾਹੀਦੀ ਹੁੰਦੀ ਹੈ। ਜੇ ਸਾਰੇ ਘਰ ਦੇ ਮੈਂਬਰ ਕੋਪਰੇਟ ਕਰਨ, ਜਿਹੜੀ ਚੀਜ਼ ਵੀ ਜਿੱਥੇ ਪਈ ਆ, ਹੈ ਨਾ, ਜਗ੍ਹਾ ਉਹ 'ਤੇ ਆਪਾਂ ਨੂੰ ਵਾਪਸ ਯੂਜ਼ ਕਰਕੇ ਉੱਥੇ ਰੱਖੀਏ, ਤਾਂ ਫਿਰ ਦੂਜੇ ਬੰਦੇ ਦਾ ਕੰਮ ਨਹੀਂ ਵੱਧਦਾ। ਫਿਰ ਇੰਨੀ ਜ਼ਿਆਦਾ ਆਪਾਂ ਉਹ ਚੀਜ਼ਾਂ ਲਈ ਉਹਨਾਂ ਨੂੰ ਸ ਥਾਂ ਸਿਰ ਰੱਖਣ ਲਈ ਜ਼ਿੰਮੇਵਾਰ ਜੇ ਨਹੀਂ ਹੁੰਦੇ ਹੈਗੇ। ਇਸ ਕਰਕੇ ਸਾਡੇ ਘਰ 'ਚ ਇਹ ਅਸੂਲ ਕੋਈ ਫੋਲੋ ਨਹੀਂ ਕਰਦਾ ਵੀ ਜਿੱਥੋਂ ਚੀਜ਼ ਆਪਾਂ ਚੱਕੀਏ ਉੱਥੇ ਰੱਖੀਏ। ਅਤੇ ਹੁਣ ਮੈਂ ਆ ਗਈ ਸੀ ਡਾਈਨਿੰਗ ਟੇਬਲ ਵੱਲ। ਸਮਾਨ ਕੱਲ੍ਹ ਇਹ ਦਵਿੰਦਰ ਲੈ ਕੇ ਆਏ ਸੀ ਅਤੇ ਸਵੇਰੇ ਪਤਾ ਨਹੀਂ ਮੈਂ ਚੋਂ ਕੀ ਕੱਢ ਕੇ ਦਿੱਤਾ ਸੀ ਉਹਨਾਂ ਨੂੰ, ਅਤੇ ਉਹ ਸਾਰਾ ਸਮਾਨ ਮੈਂ ਇੱਕ ਵਾਰ ਤਾਂ ਇੱਥੇ ਰੱਖ ਗਈ ਸੀ, ਉਦੋਂ ਮੈਂ ਜਲਦੀ ਵੀ ਸੀ, ਮੈਂ ਕਿਹਾ ਚਲੋ ਫੇਰ ਰੱਖੂੰਗੀ ਇਹਨੂੰ, ਮੈਂ ਚੱਕੂੰਗੀ। ਉਹ ਸਮਾਨ ਪਹਿਲਾਂ ਮੈਂ ਚੱਕੂੰਗੀ, ਡਾਈਨਿੰਗ ਟੇਬਲ ਕਲੀਅਰ ਕਰੂੰਗੀ ਸਾਰਾ, ਅਤੇ ਉਸ ਤੋਂ ਬਾਅਦ ਫਿਰ ਇੱਥੇ ਵਾਈਪ ਕਰ ਦੂੰ, ਕੱਪੜਾ ਮਾਰ ਦੂੰਗੀ। ਬਸ ਇਹੀ ਕੁਛ ਸੀ। ਕੇਕ ਸੀ, ਕੇਕ ਮੈਂ ਦੇਖ ਰਹੀ ਸੀ ਵੀ ਐਕਸਪਾਇਰ ਡੇਟ ਇਹਦੀ ਕਦੋਂ ਆ, ਉਦੋਂ ਪਹਿਲਾਂ ਪਹਿਲਾਂ ਯੂਜ਼ ਕਰੀ। ਕਈ ਵਾਰ ਕੀ ਹੁੰਦਾ, ਬੜੇ ਨੇੜੇ ਹੁੰਦੇ ਐਕਸਪਾਇਰ ਡੇਟ 'ਤੇ ਫਟਾਫਟ ਯੂਜ਼ ਕਰਨਾ ਪੈਂਦਾ। ਐਗਸ ਨੂੰ ਰੱਖ ਦੂੰ ਫਰਿੱਜ ਵਿੱਚ। ਹੁਣ ਜਿਵੇਂ ਗਰਮੀ ਦਾ ਟਾਈਮ ਆ ਅਤੇ ਬਾਹਰ ਨਹੀਂ ਅਸੀਂ ਗਰਮੀ 'ਚ ਰੱਖਦੇ, ਸਰਦੀ ਤਾਂ ਮੈਂ ਬਾਹਰ ਰੱਖ ਲੈਂਦੀ ਹਾਂ ਅਤੇ ਇਹਨਾਂ ਨੂੰ ਫਰਿੱਜ ਵਿੱਚ ਰੱਖ ਦੂੰਗੀ। ਟੇਬਲ ਹੋ ਗਿਆ ਖਾਲੀ। ਦੇਖੋ ਕੋਈ ਵੀ ਚੀਜ਼ ਆ ਇਸ ਤਰ੍ਹਾਂ ਖਾਲੀ ਹੀ ਵਧੀਆ ਲੱਗਦੀ ਹੈ। ਹਰ ਇੱਕ ਚੀਜ਼ ਦੀ ਇੱਕ ਪ੍ਰੋਪਰ ਪਲੇਸ ਹੋਵੇ ਘਰ ਵਿੱਚ, ਉਹਦੇ ਪ੍ਰੋਪਰ ਘਰ ਹੋਵੇ ਹਰ ਇੱਕ ਚੀਜ਼ ਦਾ, ਅਤੇ ਆਪਾਂ ਆਪਦੇ ਘਰ 'ਚ ਚੀਜ਼ਾਂ ਪਈਆਂ ਵਧੀਆ ਲੱਗਦੀਆਂ ਨੇ, ਆਪਾਂ ਆਪਣੀ ਥਾਂ 'ਤੇ ਪਈਆਂ ਵਧੀਆ ਲੱਗਦੀਆਂ ਨੇ। ਇਹ ਨਹੀਂ ਹੈਗਾ ਵੀ ਜਿੱਥੇ ਮਰਜ਼ੀ ਤੁਸੀਂ ਰੱਖ ਦਿਓ, ਫਿਰ ਉਹ ਘਰ ਨਹੀਂ ਲੱਗਦਾ ਹੈਗਾ। ਵੀ ਜਿੱਥੇ ਮਰਜ਼ੀ ਚੀਜ਼ਾਂ ਤੁਸੀਂ ਰੱਖ ਦਿਓ, ਰੋੜੀ ਚੱਲੋ, ਉਹ ਵਧੀਆ ਗੱਲ ਨਹੀਂ ਹੈਗੀ। ਉਹ ਮੈਨੂੰ ਬਿਲਕੁਲ ਵਧੀਆ ਨਹੀਂ ਲੱਗਦਾ। ਮੈਨੂੰ ਇਹ ਹੁੰਦਾ ਹਰ ਇੱਕ ਚੀਜ਼ ਦੀ ਇੱਕ ਪ੍ਰੋਪਰ ਜਗ੍ਹਾ ਹੋਵੇ, ਫਿਰ ਆਪਣਾ ਘਰ ਸੈੱਟ ਰਹਿੰਦਾ, ਔਰਗਨਾਈਜ਼ ਰਹਿੰਦਾ। ਹਾਂ, ਕਦੇ ਕਦੇ ਖਲਾਰਾ ਪੈ ਜਾਂਦਾ, ਪਰ ਇਹ ਤਾਂ ਨਹੀਂ ਤੁਸੀਂ ਹਮੇਸ਼ਾ ਹੀ ਖਲਾਰਾ ਪਾਈ ਰੱਖੋ ਪਾਈ ਰੱਖੋ, ਉਹ ਗੱਲ ਨਹੀਂ ਠੀਕ ਲੱਗਦੀ ਹੈਗੀ।
ਔਰ ਜੇ ਆਪਾਂ ਲੇਡੀਜ਼ ਆਪਣਾ ਘਰ ਨਹੀਂ ਮੈਨੇਜ ਕਰਕੇ ਰੱਖ ਸਕਦੀਆਂ, ਔਰਗਨਾਈਜ਼ ਕਰਕੇ ਰੱਖ ਸਕਦੀਆਂ, ਸਾਫ਼ ਨਹੀਂ ਰੱਖ ਸਕਦੀਆਂ, ਹੈ ਨਾ, ਫਿਰ ਆਪਣਾ ਘਰੇ ਰਹਿਣ ਦਾ ਕੰਮ ਵੀ ਕੀ ਹੈ? ਫਿਰ ਆਪਾਂ ਘਰੇ ਬੈਠੇ ਜੇ ਇਹ ਨਹੀਂ ਕਰ ਸਕਦੀਆਂ, ਫਿਰ ਆਪਣਾ ਘਰੇ ਬੈਠਿਆਂ ਦਾ ਫਾਇਦਾ ਵੀ ਕੀ ਹੈ?
ਟਾਈਮ ਹੋ ਗਿਆ ਸਾਢੇ ਨੌ ਦਾ। ਕਿਚਨ ਮੇਰੀ ਕਲੀਨ ਹੋ ਗਈ, ਇਕੱਲੇ ਸਿੰਕਸ ਰਹਿੰਦੇ ਕਲੀਨ ਕਰਨ ਵਾਲੀਆਂ। ਤੇ ਫਰੂਟ ਮੈਂ ਆਪਣਾ ਕੱਟ ਕੇ ਰੱਖ ਲਿਆ, ਪਪਾਇਆ। ਕਈ ਵਾਰ ਨਾ ਆਪਾਂ ਕੱਟਣ ਦੀ ਘੋਲ ਕਰ ਲੈਂਦੇ, ਕੱਟਣ ਪਿੱਛੇ ਫਰੂਟ ਹੀ ਨਹੀਂ ਖਾਂਦੇ, ਵਿੱਚ ਛੱਡ ਪਰੇ ਕੱਟਣਾ ਪਊਗਾ। ਇਸ ਕਰਕੇ ਹੁਣ ਗਰਮੀ ਗਰਮੀ ਮੇਰੀ ਇਹ ਆਦਤ ਹੋਇਆ ਕਰੂ, ਜਿਵੇਂ ਘਰੇ ਵਾਟਰਮੈਲਨ ਆ, ਮੈਂਗੋ ਆ, ਪਪਾਇਆ, ਤਾਂ ਇਹ ਕੱਟਣ ਛਿੱਲਣ ਵਾਲੇ ਫਰੂਟ ਮੈਂ ਇਸ ਟਾਈਮ ਜੋ ਕਿਚਨ ਦਾ ਕੰਮ ਖਤਮ ਕਰਦੀ ਹਾਂ, ਕੱਟ ਕੇ ਕੰਟੇਨਰ 'ਚ ਪਾ ਕੇ ਫਰਿੱਜ ਵਿੱਚ ਰੱਖ ਲਓ। ਜਦੋਂ ਵੀ ਤੁਹਾਡਾ ਫਰੂਟ ਦਾ ਟਾਈਮ ਆ, ਆਪਣੀ ਡੱਬੀ ਚੱਕੋ ਤੇ ਖਾਓ, ਹੈ ਨਾ। ਇੱਕ ਕੰਟੇਨਰ ਮੇਰਾ, ਇੱਕ ਮੈਂ ਸਪੇਅਰ ਹੋਰ ਕੱਢਤਾ, ਜਿਹਨੇ ਖਾਣਾ ਉਹ ਖਾ ਲੈਣਗੇ। ਕਈ ਵਾਰ ਕੱਟਣ ਪਿੱਛੇ ਖਾਂਦਾ ਨਹੀਂ ਕੋਈ ਵੀ, ਜੇ ਛਿੱਲਾਂ ਕੱਟਾਂਗੇ ਬਾਕੀ ਆਪੇ, ਫਿਰ ਮੈਂ ਕਿਹਾ ਖਰਾਬ ਹੀ ਹੋਊਗਾ, ਇਸ ਕਰਕੇ ਐਕਸਟਰਾ ਇੱਕ ਕੰਟੇਨਰ 'ਚ ਹੋਰ ਕੱਟ ਕੇ ਰੱਖਤਾ। ਇਹਨਾਂ ਨੂੰ ਹੁਣ ਰੱਖਦਾ ਨੇ ਫਰਿੱਜ ਵਿੱਚ। ਫਰੂਟ ਖਾਣਾ ਬਹੁਤ ਜ਼ਰੂਰੀ ਹੈ। ਆਪਾਂ ਭੈਣਾਂ ਕੰਮ ਕੁਮ ਕਰਕੇ ਥੱਕ ਜਾਂਦੀਆਂ, ਫਿਰ ਕਹਿੰਦੇ ਚੱਲ ਛੱਡ ਪਰੇ, ਚਾਹ ਆਪਾਂ ਕਰ ਲਾਂਗੇ, ਪਰ ਆਪਾਂ ਫਰੂਟ ਨਹੀਂ ਕੱਟ ਕੇ ਖਾ ਸਕਦੀਆਂ, ਇੰਨੀ ਘੋਲ ਹੁੰਦੀ ਹੈ। ਮੇਰਾ ਪਹਿਲਾਂ ਇਹੀ ਹਾਲ ਸੀਗਾ, ਪਰ ਹੁਣ ਮੈਂ ਆਪਦੀ ਪੂਰੀ ਕੇਅਰ ਕਰਦੀ ਹਾਂ। ਟਾਈਮ ਹੋ ਰਿਹਾ ਸਾਢੇ ਤਿੰਨ ਦਾ, ਮੈਂ ਕਰ ਰਹੀ ਹਾਂ ਆਪਣੀ ਚਾਹ। ਚਾਹ ਦਾ ਟਾਈਮ ਹੋ ਗਿਆ ਸਾਢੇ ਤਿੰਨ ਵਜੇ, ਸਵਾ ਤਿੰਨ ਵਜੇ, ਜਲਦੀ ਜੀ ਕਰੇ ਸਵਾ ਤਿੰਨ ਕਰ ਲੈਣਾ, ਕੋਈ ਫਿਕਸ ਟਾਈਮ ਨਹੀਂ। ਸਾਢੇ ਤਿੰਨ, ਸਾਢੇ ਤਿੰਨ, ਸਵਾ ਤਿੰਨ ਦੇ ਆਸ-ਪਾਸ ਮੈਂ ਚਾਹ ਕਰ ਲੈਣੀ ਆਪਣੀ। ਇੱਧਰ ਮੇਰੀ ਚਾਹ ਬਣ ਰਹੀ ਹੈ। ਚਾਹ ਪੀ ਕੇ ਫਿਰ ਮੈਂ ਦਾਲ ਸਬਜ਼ੀ ਦੀ ਮੈਨੂੰ ਕੋਈ ਟੈਨਸ਼ਨ ਤਾਂ ਹੈ ਨਹੀਂ, ਬਸ ਮੈਂ ਆਪਣਾ ਖਾਣਾ ਸ਼ਾਮ ਦਾ ਮੈਂ ਕੁੱਕ ਕਰੂੰਗੀ। ਖਿਚੜੀ ਸੋਚ ਰਹੀ ਹਾਂ ਬਣਾ ਲਾਂ ਜਾਂ ਚੀਲਾ ਬਣਾ ਲਾਂ, ਕਿਉਂਕਿ ਦੁਪਹਿਰੇ ਲੰਚ ਵਿੱਚ ਤਾਂ ਮੈਂ ਜੋ ਹਲਵਾਈ ਨੇ ਬਣਾਈ ਸੀ, ਮੈਂ ਪਨੀਰ ਦੀ ਸਬਜ਼ੀ ਲੈਣੀ ਸੀ, ਇੱਕ ਫੁਲਕਾ ਲੈ ਲਿਆ ਸੀਗਾ। ਅਤੇ ਸ਼ਾਮ ਨੂੰ ਮੈਂ ਬਣਾਉਂਗੀ ਆਪਣਾ ਕੁਛ ਅਲੱਗ ਤੋਂ ਹਲਕਾ ਕੁਛ, ਖਿਚੜੀ ਜਾਂ ਚੀਲਾ, ਇਸ ਤਰ੍ਹਾਂ ਦਾ ਕੁਛ ਬਣਾਉਂਗੀ। ਬਾਹਰ ਚੱਲੀ ਯਾਰ ਰੁੱਟ ਟੁੱਕ ਸਵੇਰ ਦੇ ਵਿਚਾਰੇ ਚੁੱਲ੍ਹੇ ਮੂਹਰੇ ਬੈਠੀਆਂ ਨੇ, ਇੰਨੀ ਗਰਮੀ ਆ, ਨਾਲ ਤਾਂ ਇੱਕ ਚੁੱਲ੍ਹੇ ਦਾ ਸੇਕ, ਇੱਕ ਗਰਮੀ, ਰੋਟੀ ਪਕਾਉਣੀ ਔਖੀ ਹੋਈ ਪਈ ਉਹਨਾਂ ਨੂੰ। ਐਂ ਸੇਕ ਨਾ ਮੂੰਹ ਲਾਲ ਲਾਲ ਹੋਏ ਪਏ ਨੇ, ਗਰਮੀ ਵੈਸੇ ਤਾਂ ਅੱਜ ਬੱਦਲਬਾਈ ਹੋ ਰਹੀ ਵਿੱਚ, ਪਰ ਗਰਮੀ ਹੈ ਫਿਰ ਵੀ। ਬੱਦਲ ਹੋਏ ਪਏ ਨੇ, ਧੁੱਪ ਹੋ ਜਾਂਦੀ ਫਿਰ ਬੱਦਲ ਹੋ ਜਾਂਦਾ, ਐਂ ਹੋਏ ਪਏ ਨੇ। ਚਾਹ ਕਰ ਲਈਏ, ਚਾਹ ਪੀ ਕੇ ਫਿਰ ਦੇਖਦੇ ਹਾਂ। ਅੱਜ ਮੈਨੂੰ ਕੋਈ ਕੰਮ ਨਹੀਂ, ਮੈਂ ਵੀ ਫ੍ਰੀ ਹਾਂ ਬਿਲਕੁਲ। ਫਿਰ ਸ਼ਾਮ ਜਿਹੇ ਨੂੰ ਵਾਕ ਕਰੂੰਗੀ, ਸਾਢੇ ਪੰਜ ਕਰਦੀ ਹੁੰਦੀ ਹਾਂ ਵਾਕ ਮੈਂ। ਜੇ ਕੋਈ ਕੰਮ ਹੋਵੇ ਤਾਂ ਕਈ ਵਾਰ ਲੇਟ ਵੀ ਹੋ ਜਾਂਦੀ, ਨਾ ਕੰਮ ਹੋਵੇ ਤਾਂ ਜਲਦੀ ਟਾਈਮ 'ਤੇ ਸਾਢੇ ਪੰਜ ਵੀ ਬਾਹਰ ਜਾ ਕੇ ਵਾਕ ਕਰ ਲੈਂਦੀ ਹਾਂ। ਸ਼ਾਮ ਨੂੰ ਮੈਂ ਆਪਣੇ ਲਈ ਬਣਾਉਣੀ ਹੈ ਖਿਚੜੀ ਡਿਨਰ ਵਿੱਚ, ਉਹਦੇ ਲਈ ਮੈਂ ਸਮਾਨ ਕੱਢ ਕੇ ਰੱਖਤਾ। ਓਟਸ, ਇਹ ਚਾਵਲ ਅਤੇ ਦਾਲ ਆ, ਚਾਵਲ ਵੀ ਇਹਦੇ ਵਿੱਚ ਹੀ ਨੇ। ਦੇਖੋ ਚਾਵਲ ਮੈਂ ਘੱਟ ਲਏ ਨੇ, ਚਾਵਲ ਅਤੇ ਮੂੰਗੀ ਦਾਲ ਛਿਲਕੇ ਵਾਲੀ, ਪਰ ਇਹ ਦਲੀ ਹੋਈ ਦਾਲ ਆ, ਸਾਬਤ ਨਹੀਂ ਹੈਗੀ। ਚਾਵਲ, ਦਾਲ, ਓਟਸ, ਸਬਜ਼ੀ ਵਿੱਚ ਇਕੱਲੇ ਮਟਰ ਨੇ। ਗਾਜਰਾਂ ਵੀ ਮੇਰੇ ਕੋਲ ਪਈਆਂ ਨੇ, ਉਹ ਵੀ ਕੱਢਦੀ ਹੁਣ ਮੇਰੇ ਯਾਦ ਆ ਗਈ ਵੀ ਗਾਜਰਾਂ ਵੀ ਹੈਗੀਆਂ ਨੇ, ਉਹ ਵੀ ਕੱਢਦੀ ਹਾਂ। ਸੋਇਆ ਚੰਕਸ ਮੈਂ ਸੋਕ ਕਰ ਦੂੰਗਾ, ਹਰੀ ਮਿਰਚ ਤੜਕੇ ਵਿੱਚ ਕੱਟੂ, ਬਸ ਇਕੱਲਾ ਪਿਆਜ਼ ਰਹਿ ਗਿਆ ਬਰੀਕ ਕੱਟਣ ਵਾਲਾ, ਉਹ ਮੈਂ ਤੜਕਾ ਲਗਾਊਂ ਉਹਦੇ ਨਾਲ ਦੇ ਨਾਲ ਕੱਟ ਦੂੰ। ਇਹ ਸਮਾਨ ਮੈਂ ਕੱਢ ਕੇ ਪਹਿਲਾਂ ਹੀ ਰੱਖ ਲਿਆ ਆਪਣਾ।
ਟਾਈਮ ਹੋ ਗਿਆ ਸਵਾ ਛੇ ਦਾ, ਛੇ ਵੱਜ ਕੇ ਦਸ ਮਿੰਟ ਹੋ ਗਏ। ਮੱਖੀਆਂ ਪਤਾ ਨਹੀਂ ਕਿੱਥੋਂ ਆ ਜਾਂਦੀਆਂ। ਅਤੇ ਇੱਧਰ ਮੈਂ ਚੋਪਿੰਗ ਕਰ ਲਈ ਖਿਚੜੀ ਲਈ, ਪਿਆਜ਼, ਟਮਾਟਰ, ਹਰੀ ਮਿਰਚ। ਹਰੀ ਮਿਰਚ ਜਦੋਂ ਹੁੰਦੀ ਉਹ ਤਾਂ ਮੈਂ ਜ਼ਰੂਰ ਪਾਉਣੀ ਖਿਚੜੀ 'ਚ, ਫਿਰ ਮੈਂ ਲਾਲ ਮਿਰਚ ਨਹੀਂ ਪਾਉਂਗੀ। ਹਰੀ ਮਿਰਚ ਨਾਲ ਬੜਾ ਕਰਾਰਾਪਨ ਆ ਜਾਂਦਾ ਖਿਚੜੀ, ਸਵਾਦ ਲੱਗਦੀ ਆ, ਫੁ ਫੁਕਲੀ ਜਿਹੀ ਨਹੀਂ ਲੱਗਦੀ ਹੈਗੀ ਹੈ ਨਾ, ਬਿਮਾਰਾਂ ਵਾਲੀ ਨਹੀਂ ਲੱਗਦੀ। ਹਰੀ ਮਿਰਚ ਨਾਲ ਕਰਾਰੀ ਹੋ ਜਾਂਦੀ ਹੈ। ਇੱਧਰ ਸਮਾਨ ਮੈਂ ਸਾਰਾ ਕੱਢਿਆ ਪਿਆ ਸੀ, ਗਾਜਰਾਂ ਵੀ ਮੈਂ ਕੱਢ ਲਈਆਂ, ਗਾਜਰਾਂ ਵੀ ਫਰੋਜ਼ਨ ਨੇ ਮੇਰੇ ਕੋਲੇ, ਮਟਰ ਵੀ ਫਰੋਜ਼ਨ ਨੇ। ਅਤੇ ਇੱਧਰ ਮੈਂ ਕੁੱਕਰ ਰੱਖ ਲਿਆ ਆਪਦਾ, ਨਿੱਕੂ ਜਿਹਾ ਕੁੱਕਰ ਬੜਾ ਕੰਮ ਆਉਂਦਾ, ਫਟਾਫਟ ਇਹ 'ਚ ਖਿਚੜੀ ਬਣ ਜਾਂਦੀ, ਫਟਾਫਟ ਦੋ ਵਿਸਲਾਂ ਆ ਜਾਣਗੀਆਂ ਅਤੇ ਦੋ ਵਿਸਲਾਂ 'ਚ ਬਣ ਜੂ ਖਿਚੜੀ। ਹੁਣ ਮੈਂ ਲਗਾਉਂਦੀ ਹਾਂ ਤੜਕਾ, ਇਹਨੂੰ ਦੇਸੀ ਘਿਓ 'ਚ ਬਣਾਵਾਂਗੇ ਆਪਾਂ ਡਿਨਰ 'ਚ ਖਿਚੜੀ। ਵਾਕ ਮੇਰੀ ਹੋ ਗਈ, ਅੱਧਾ ਘੰਟਾ ਵਾਕ ਮੈਂ ਕਰ ਲਈ, ਵਾਕ ਮੈਂ ਆਪਦੀ ਕਰਾਈ ਅੱਧਾ ਘੰਟਾ। ਫਿਰ ਮੈਂ ਕਿਹਾ ਖਿਚੜੀ ਬਣਾ ਦਾਂ, ਬਣਾਇਆ ਵਾਂ, ਫਿਰ ਖਿਚੜੀ ਲੇਟ ਹੋ ਜੂ ਮੇਰੀ, ਹੈ ਨਾ। ਖਿਚੜੀ ਬਣਾ ਕੇ ਫਿਰ ਮੈਂ ਦਸ ਪੰਦਰਾਂ ਮਿੰਟ ਫਿਰ ਬਾਹਰ ਟਹਿਲੂੰਗੀ ਥੋੜ੍ਹਾ ਜਿਹਾ, ਤੁਹਾਨੂੰ ਵੀ ਦਿਖਾਉਂਗੀ ਵਿਹੜੇ 'ਚ ਕੀ ਕੁਛ ਹੋ ਰਿਹਾ। ਹੁਣ ਤਾਂ ਸੁੰਨ ਪਈ, ਬਸ ਰੋਟੀ ਵਾਲੀ ਆਈਆਂ ਨੇ, ਸ਼ਾਮ ਦੀ ਰੋਟੀ ਤਿਆਰੀ ਕਰ ਰਹੀਆਂ ਨੇ, ਹਲਵਾਈ ਆਪਦਾ ਕੰਮ ਕਰ ਰਹੇ ਨੇ। ਮੈਂ ਕਿਹਾ ਚਲੋ ਮੈਂ ਆਪਣੀ ਖਿਚੜੀ ਬਣਾ ਕੇ ਰੱਖਿਆ ਵਾਂ, ਕਿਉਂਕਿ ਫਿਰ ਗਰਮ ਗਰਮ ਤੇ ਕਦੋਂ ਖਾਧੀ ਵੀ ਨਹੀਂ ਜਾਣੀ, ਗਰਮੀ ਆ, ਫੜੀ ਕਢਾਇਆ ਵੀ ਫਟਾਫਟ ਠੰਡੀ ਹੋ ਜੂਗੀ। ਖਿਚੜੀ ਬਣਾਉਣ ਲੱਗਦੀ ਹਾਂ ਹੁਣ।
ਹੁਣ ਸ਼ਾਮ ਦਾ ਟਾਈਮ ਸੀ, ਮੈਂ ਆਈ ਸੀ ਬਾਹਰ ਵਾਕ ਕਰਦੀ ਕਰਦੀ ਇੱਧਰ ਆ ਗਈ। ਮੈਂ ਚਲੋ ਵੀਡੀਓ ਸ਼ੂਟ ਕਰ ਲੈਂਦੇ ਹਾਂ। ਹਲਵਾਈ ਕਰ ਰਹੀ ਸੀ ਆਪਣਾ ਕੰਮ, ਪਹਿਲਾਂ ਉਹ ਦੁਪਹਿਰ ਦੇ ਰੋਟੀ ਪਾਣੀ ਤਿਆਰ ਕਰਦੇ ਨੇ, ਉਸ ਤੋਂ ਬਾਅਦ ਸ਼ਾਮ ਦਾ ਕਰਦੇ ਨੇ। ਸ਼ਾਮ ਨੂੰ ਉਹ ਸਵੇਰ ਦੀ ਤਿਆਰੀ ਕਰਕੇ ਰੱਖ ਕੇ ਜਾਂਦੇ ਨੇਗੇ। ਇੱਧਰ ਬੀਬੀਆਂ ਬਣਾ ਰਹੀਆਂ ਸੀ ਪ੍ਰਸ਼ਾਦੇ ਸ਼ਾਮ ਵਾਸਤੇ। ਪੂਰਾ ਰੌਣਕ ਮੇਲਾ ਲੱਗਿਆ ਹੋਇਆ ਅਤੇ ਮੈਨੂੰ ਹੋਈਆਂ ਪਈਆਂ ਮੌਜਾਂ। ਮੈਨੂੰ ਕੋਈ ਟੈਨਸ਼ਨ ਨਹੀਂ ਵੀ ਸਵੇਰੇ ਕੀ ਬਣਾਵਾਂ, ਸ਼ਾਮ ਨੂੰ ਕੀ ਬਣਾਵਾਂ। ਮੈਨੂੰ ਸਿਰਫ ਬਸ ਆਪਦਾ ਹੀ ਹੁੰਦਾ, ਜਿਵੇਂ ਕੁਛ ਅਲੱਗ ਤੋਂ ਮੈਂ ਕੁਛ ਖਾਣਾ, ਮੈਂ ਆਪਣੇ ਵਾਸਤੇ ਬਣਾ ਲੈਂਦੀ ਹਾਂ। ਨਹੀਂ ਇੱਥੋਂ ਤਾਂ ਮੈਂ ਚਲੋ ਕੁਛ ਨਾ ਕੁਛ ਖਾ ਹੀ ਸਕਦੇ ਜੋ ਵੀ ਬਣਦਾ।
ਟਾਈਮ ਹੋ ਗਿਆ ਪੌਣੇ ਸੱਤ ਦਾ। ਉਧਰ ਲੇਡੀਜ਼ ਬਣਾ ਰਹੀਆਂ ਨੇ ਫੁਲਕੇ ਅਤੇ ਵਿਹੜੇ 'ਚ ਸੁੰਨ ਸੁਨਾਇਆ ਹਜੇ, ਸਾਰੇ ਗਰਾਊਂਡ 'ਚ ਨੇ, ਕੋਈ ਨਹੀਂ ਆਇਆ ਘਰੇ, ਵਿਹੜਾ ਸੁੰਨਾ। ਮੈਂ ਵੀ ਪੂਰੀ ਵਧੀਆ ਵਾਕ ਕਰ ਲਈ ਅੱਜ। ਪਹਿਲਾਂ ਮੈਂ ਨੀਚੇ ਜਗ੍ਹਾ 'ਤੇ ਕੀਤੀ ਖਾਲੀ, ਜਿਹੜੀ ਨੀਚੇ ਜਗ੍ਹਾ ਅੱਧਾ ਕੁ ਵਿਹੜਾ ਖਾਲੀ ਸੀ, ਫਿਰ ਮੈਂ ਆਹ ਵਾਲੇ ਫਲੋਰ 'ਤੇ ਕੀਤੀ ਅੰਦਰ। ਵਧੀਆ ਸੈਰ ਹੋ ਗਈ। ਹੁਣ ਮੈਂ ਇੱਥੇ ਬੈਠੀ ਹਾਂ, ਥੱਕ ਗਈ, ਲੱਤਾਂ ਭਾਰੀ ਭਾਰੀ ਹੋ ਜਾਂਦੀਆਂ ਵਾਕ ਕਰਕੇ। ਮੌਸਮ ਵਧੀਆ ਸ਼ਾਮ ਦਾ ਨਾ, ਮੌਸਮ ਬਹੁਤ ਵਧੀਆ ਲੱਗਦਾ ਬਾਹਰ ਬੈਠਣਾ ਅਤੇ ਰੁੱਤ ਹੀ ਇੰਨੀ ਵਧੀਆ, ਦਿਨੇ ਤਾਂ ਗਰਮੀ ਹੁੰਦੀ ਹੈ ਪਰ ਸਵੇਰੇ ਸ਼ਾਮ ਦਾ ਮੌਸਮ ਬਹੁਤ ਵਧੀਆ ਹੁੰਦਾ ਬਾਹਰ।
ਖਿਚੜੀ ਬਣ ਗਈ, ਬਹੁਤ ਅੱਛਾ ਟੈਕਸਚਰ, ਨਾ ਮੈਂ ਪਾਣੀ ਪਾਇਆ ਨਾ ਮੈਂ ਕੁਛ ਨਹੀਂ ਕਰਿਆ, ਖੋਲ੍ਹਿਆ, ਬਹੁਤ ਹੀ ਅੱਛਾ ਟੈਕਸਚਰ ਸੀ ਅੱਜ। ਕਈ ਵਾਰ ਤਾਂ ਗਾੜ੍ਹੀ ਹੁੰਦੀ, ਕਈ ਵਾਰ ਜ਼ਿਆਦਾ ਪਤਲੀ ਹੁੰਦੀ ਹੈ, ਅੱਜ ਬਿਲਕੁਲ ਠੀਕ ਟੈਕਸਚਰ ਆਇਆ ਖਿਚੜੀ ਦਾ। ਡਿਨਰ 'ਚ ਖਾਵਾਂਗੇ ਖਿਚੜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।